ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਲੈ ਕੇ ਹਾਜ਼ਰ ਹੋਏ ਹਾਂ ਪ੍ਰੋਗਰਾਮ ਦਾ ਨਿਊਜ਼ ਪੁਆਇੰਟ, ਜਿਸ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਅਹਿਮ ਮੁੱਦੇ ਤੇ। ਇਸ ਵੇਲੇ ਪੰਜਾਬ ਦੇ ਵਿੱਚ ਕਹਿ ਲਈਏ ਜਾਂ ਦੇਸ਼ ਭਰ ਦੇ ਵਿੱਚ ਕਹਿ ਲਈਏ, ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਜਿਹੜੇ ਨੇ ਭਖੇ ਹੋਏ ਨੇ ਤੇ ਗਰੰਟੀਆਂ ਦਾ ਦੌਰ ਵੀ ਚੱਲ ਰਿਹਾ। ਜਿੱਥੇ ਪਿੱਛੇ ਜਿਹੇ ਗੈਸ ਸਿਲੰਡਰ ਤੇ ਛੋਟ ਦੇ ਦਿੱਤੀ ਗਈ ਸੌ ਰੁਪਏ ਦੀ, ਉੱਥੇ ਹੀ ਹੁਣ ਕੇਂਦਰ ਵੱਲੋਂ ਕਿਸਾਨਾਂ ਦੀਆਂ ਮੇਨ ਮੰਗਾਂ ਜਿਹੜੀਆਂ ਕਹਿ ਸਕਦੇ ਆ ਐਮਐਸਪੀ ਮੰਗ ਦੇ ਉੱਤੇ ਵਿਚਾਰ ਕੀਤਾ ਗਿਆ। ਉੱਥੇ ਐਮਐਸਪੀ ਪੰਜ ਫਸਲਾਂ ਦੇ ਉੱਤੇ ਐਮਐਸਪੀ ਦੇਣ ਦੀ ਤਿਆਰੀ ਵੀ ਕੀਤੀ ਗਈ ਹੈ। ਇਸ ਮਾਮਲੇ ਦੇ ਉੱਤੇ ਵਿਚਾਰ ਕਰਾਂਗੇ, ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਵਿਵੇਕ ਕੁਮਾਰ। ਸਵਾਗਤ ਹੈ ਤੁਹਾਡਾ ਵਿਵੇਕ ਜੀ।
ਬਹੁਤ ਬਹੁਤ ਧੰਨਵਾਦ
ਤੇ ਗੱਲਬਾਤ ਕਰਦੇ ਹਾਂ ਕਿ ਪੰਜ ਫਸਲਾਂ ਦੇ ਉੱਤੇ ਐਮਐਸਪੀ ਦੇਣ ਦੀ ਤਿਆਰੀ ਕੀਤੀ ਹੈ ਕੇਂਦਰ ਸਰਕਾਰ ਨੇ, ਕਿਵੇਂ ਵੇਖਦੇ ਹੋ ਇਸ ਫੈਸਲੇ ਨੂੰ?
ਜੀ। ਗਗਨ, ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਲੋਕ ਸਭਾ ਚੋਣਾਂ ਨਜ਼ਦੀਕ ਨੇ ਤੇ ਇੱਕ ਇੱਕ ਕਰਕੇ ਗਰੰਟੀਆਂ ਦਿੱਤੀਆਂ ਜਾ ਰਹੀਆਂ ਨੇ, ਚਾਹੇ ਉਹ ਪਹਿਲਾਂ ਐਲਪੀਜੀ ਗੈਸ ਸਿਲੰਡਰ ਸਸਤੀ ਹੋ ਗਈ, ਉਸ ਤੋਂ ਪਹਿਲਾਂ ਜਿਹੜਾ ਆ ਹੁਣ ਰਿਪੋਰਟ ਕਾਰਡ ਵੀ ਜਿਹੜਾ ਅੱਜ ਪੇਸ਼ ਕੀਤਾ ਗਿਆ ਕਿ ਅਸੀਂ ਆਹ ਆਹ ਉਪਲਬਧੀਆਂ ਜਿਹੜੀਆਂ ਨੇ ਉਹ ਗਿਣਾਈਆਂ ਗਈਆਂ ਨੇ।
ਹੂੰ ਹੂੰ
ਤੇ ਜਿਵੇਂ ਆਪਾਂ ਪਹਿਲਾਂ ਕਿਹਾ ਸੀਗਾ ਕਿ ਇਹ ਪਹਿਲਾਂ ਵੀ ਨਿਕਲ ਕੇ ਆਈ ਸੀ ਕਿ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸ਼ੰਭੂ ਬਾਰਡਰ ਤੇ, ਟਿੱਕਰੀ ਬਾਰਡਰ ਤੇ, ਪੰਜਾਬ ਦੇ ਵਿੱਚ, ਹਨਾ, ਤੇ ਹੁਣ ਇਹ ਇਹ ਜੋ ਅੱਜ ਪਹਿਲਾਂ ਦਿੱਤੀ ਗਈ ਹੈ ਗਰੰਟੀ ਜਿਹੜੀ ਇਹ ਦਿੱਤੀ ਗਈ ਕਿ ਪੰਜ ਸਾਲ ਆਪਾਂ ਜਿਹੜੀਆਂ ਨੇ ਪੰਜ ਫਸਲਾਂ ਦੇ ਉੱਤੇ ਐਮਐਸਪੀ ਦਾਂਗੇ, ਜਿਨ੍ਹਾਂ ਦੇ ਵਿੱਚ ਆਪਾਂ ਪਹਿਲਾਂ ਗੱਲ ਕਰ ਲਈਏ ਤਾਂ ਸਭ ਤੋਂ ਪਹਿਲੇ ਨੰਬਰ ਤੇ ਜੀ ਕਪਾਹ, ਮਤਲਬ ਜਿਹਨੂੰ ਆਪਾਂ ਨਰਮਾ ਕਹਿ ਲੈਂਦੇ ਹਾਂ ਪੰਜਾਬੀ ਚ ਕਾਟਨ, ਹਨਾ। ਉਸ ਤੋਂ ਬਾਅਦ ਆ ਗਈ ਮੱਕੀ, ਉਸ ਤੋਂ ਬਾਅਦ ਜੀ ਮਸਰ ਦੀ ਦਾਲ ਹੈ ਤੇ ਮਾਂਹ ਦੀ ਦਾਲ ਹੈ ਤੇ ਇਹਦੇ ਨਾਲ ਹੀ ਅਰਹਰ ਦੀ ਦਾਲ ਹੈ। ਤਿੰਨ ਦਾਲਾਂ ਤੇ ਦੋ ਹੋਰ ਫਸਲਾਂ ਤੇ ਇਹਨਾਂ ਦੇ ਉੱਤੇ ਐਮਐਸਪੀ ਦੇਣ ਦੀ ਜਿਹੜੀ ਗੱਲ ਉਹ ਕਹੀ ਗਈ ਹੈ। ਸੋ ਜੇਕਰ ਇੰਦਰ ਗਗਨ ਯਾਦ ਹੋਵੇ ਕਿ ਥੋੜੇ ਦਿਨ ਪਹਿਲਾਂ ਇਹ ਰੌਲਾ ਪਹਿਲਾਂ ਵੀ ਚੱਲਿਆ ਸੀਗਾ ਕਿ ਪੰਜ ਫਸਲਾਂ ਤੇ ਪੰਜ ਸਾਲ ਦੇ ਲਈ ਐਮਐਸਪੀ ਜਿਹੜੀ ਆ ਉਹ ਦੇ ਦਾਂਗੇ, ਜਦੋਂ ਪ੍ਰਸਤਾਵ ਭੇਜਿਆ ਗਿਆ ਸੀ ਪੰਜਾਬ ਦੇ ਕਿਸਾਨਾਂ ਨੂੰ, ਪਰ ਉਹਨਾਂ ਨੇ ਲੈਣ ਤੋਂ ਜਿਹੜਾ ਆ ਉਹ ਮਨਾ ਕਰ ਦਿੱਤਾ ਗਿਆ ਕਿ ਉਹਦੇ ਪਿੱਛੇ ਸਾਇੰਟੀਫਿਕ ਰੀਜ਼ਨ ਵੀ ਨੇ, ਇਹਦੇ ਪਿੱਛੇ ਹੋਰ ਬਹੁਤ ਸਾਰੇ ਰੀਜ਼ਨ ਵੀ ਨੇ।
ਪ੍ਰਸਤਾਵ ਭੇਜਿਆ ਗਿਆ ਸੀ। ਹੂੰ
ਤੇ ਕਿਸਾਨ ਅੰਦੋਲਨ ਜਿਸ ਤਰ੍ਹਾਂ ਦੇ ਨਾਲ ਵੱਧ ਰਿਹਾ ਆ, ਚਾਹੇ ਉਹ ਸ਼ੰਭੂ ਬਾਰਡਰ ਤੇ ਹੋਵੇ ਜਾਂ ਖਨੌਰੀ ਬਾਰਡਰ ਤੇ ਹੋਵੇ, ਬੇਸ਼ੱਕ ਕਿਸਾਨ ਜਥੇਬੰਦੀਆਂ ਅੱਗੇ ਨਹੀਂ ਵੱਧ ਸਕੀਆਂ, ਪਰ ਜੋ ਕੰਮ ਉਹਨਾਂ ਨੇ ਦਿੱਲੀ ਜਾ ਕੇ ਕਰਨਾ ਸੀ ਉਹ ਜਥੇਬੰਦੀਆਂ ਇੱਥੇ ਹੀ ਬੈਠ ਕੇ ਕਰ ਚੁੱਕੀਆਂ ਨੇ।
ਹੂੰ ਹੂੰ ਬਿਲਕੁਲ
ਜਿਵੇਂ ਦਿੱਲੀ ਦੇ ਵਿੱਚ ਰਾਸਤਾ ਬੰਦ ਕਰਕੇ ਜਿੰਨਾ ਨੁਕਸਾਨ ਪਹੁੰਚਾਉਣਾ ਸੀ ਸਰਕਾਰ ਨੂੰ, ਜਾਂ ਫਿਰ ਸਰਕਾਰ ਨਾਲ ਜਿੰਨੀਆਂ ਕੁ ਮੰਗਾਂ ਮਨਵਾਉਣ ਦੇ ਲਈ ਜਿੰਨਾ ਪ੍ਰੈਸ਼ਰ ਬਿਲਡ ਕਰਨਾ ਸੀ, ਉਹ ਇੱਥੇ ਬੈਠ ਕੇ ਹੋ ਰਿਹਾ ਆ। ਕਿਉਂਕਿ ਕਿਤੇ ਨਾ ਕਿਤੇ ਆਪਾਂ ਇੱਧਰਲੇ ਪਾਸੇ ਵਾਲੀ ਗੱਲ ਕਰ ਲਈਏ, ਜੰਮੂ ਕਸ਼ਮੀਰ ਵਾਲੀ ਜਾਂ ਫਿਰ ਲੁਧਿਆਣੇ ਤੋਂ ਜਿਹੜਾ ਟ੍ਰੇਡ ਜਾਣਾ ਆ, ਜਾਂ ਜਿਸ ਤਰੀਕੇ ਦਾ ਵੀ ਹੈ ਨਾ ਪੰਜਾਬ ਦੇ ਵਿੱਚੋਂ ਰਾਸਤੇ ਹੋ ਕੇ ਗੁਜ਼ਰਦੇ ਆ, ਸੋ ਕਿਤੇ ਨਾ ਕਿਤੇ ਇੱਕ ਕਨੈਕਟੀਵਿਟੀ ਬਣਾਉਣ ਦੇ ਵਿੱਚ ਸਰਕਾਰ ਨੂੰ ਬਹੁਤ ਵੱਡਾ ਨੁਕਸਾਨ ਜਿਹੜਾ ਉਹ ਹੋ ਰਿਹਾ ਆ।
ਬਿਲਕੁਲ।
ਇਸ ਤੋਂ ਇਲਾਵਾ ਜਿਸ ਤਰੀਕੇ ਦੇ ਨਾਲ ਤੁਸੀਂ ਵੀ ਅੰਦੋਲਨ ਕਵਰ ਕਰ ਰਹੇ ਹੋ, ਮੈਂ ਵੀ ਅੰਦੋਲਨ ਕਵਰ ਕਰ ਰਿਹਾ, ਸਾਡੇ ਤੀਸਰੇ ਸਹਿਯੋਗੀ ਇੰਦਰ, ਲਗਾਤਾਰ ਅਸੀਂ ਜਿਹੜਾ ਦਿਨ ਬੰਨ ਬੰਨ ਕੇ ਜਿਹੜਾ ਆਪਾਂ ਅੰਦੋਲਨਾਂ 'ਚ ਜਾਂਦੇ ਹਾਂ, ਸੋ ਕੋਈ ਅਜਿਹਾ ਦਿਨ ਨਹੀਂ ਹੋਣਾ ਜਿਸ ਦਿਨ ਮੈਂ ਗਿਆ ਹੋਵਾਂ ਉੱਥੋਂ ਕੋਈ ਬਾਹਰਲੇ ਸੂਬੇ ਦਾ ਬੰਦਾ ਨਾ ਆਇਆ ਹੋਵੇ, ਤੁਸੀਂ ਗਏ ਹੋਣ ਬਾਹਰਲੇ ਸੂਬੇ ਦਾ ਬੰਦਾ ਨਾ ਆਇਆ ਹੋਵੇ।
ਹੂੰ ਜੀ
ਤਾਂ ਕਿਤੇ ਨਾ ਕਿਤੇ ਇਸ ਅੰਦੋਲਨ ਦੇ ਵਿੱਚ ਜਿਹੜਾ ਆ ਬਾਹਰਲੇ ਸੂਬਿਆਂ ਤੋਂ ਹਮਾਇਤ ਮਿਲ ਰਹੀ ਹੈ।
ਬਿਲਕੁਲ।
ਸੋ ਹੁਣ ਕੱਲ੍ਹ ਦੇ ਜੇਕਰ ਪ੍ਰੋਗਰਾਮ ਦੀ ਗੱਲ ਕਰੀਏ ਤਾਂ ਕੱਲ੍ਹ ਰੇਲ ਰੋਕੋ ਅੰਦੋਲਨ ਹੈ ਬਾਰਾਂ ਤੋਂ ਚਾਰ।
ਹੂੰ
ਚਾਰ ਘੰਟੇ ਦਾ, ਸੋ ਉਹਦੇ ਵਿੱਚ ਵੀ ਜਿਹੜਾ ਹਮਾਇਤ ਉਹ ਹੁਣ ਜਿਹੜੇ ਟਰਾਂਸਪੋਰਟਰਸ ਨੇ ਉਹਨਾਂ ਨੇ ਕਰ ਦਿੱਤੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਜਿਹੜਾ ਆ ਉਹ ਰੇਲ ਰੇਲ ਰੋਕਾਂਗੇ ਤੇ ਕਿਉਂਕਿ ਸਾਡੀਆਂ ਵੀ ਮੰਗਾਂ ਨੇ।
ਜੀ। ਜੀ। ਹੂੰ
ਸੋ ਉਹ ਹੁਣ ਪੰਜਾਬ ਦੇ ਵਿੱਚ ਹੀ ਹੋਣਗੀਆਂ ਜਾਂ ਫਿਰ ਪੂਰੇ ਭਾਰਤ 'ਚ ਹੋਣਗੀਆਂ, ਇਹ ਵੀ ਵੱਡਾ ਸਵਾਲ ਹੈ, ਪਰ ਇਹਦੇ ਉੱਤੇ ਕੱਲ ਜਿਹੜਾ ਪਰਦਾ ਉਹ ਉੱਠ ਜਾਣਾ ਆ।
ਜੀ ਜੀ।
ਸੋ ਹਰਿਆਣੇ ਦੇ ਵਿੱਚ ਵੀ ਕਿਸਾਨਾਂ ਨੂੰ ਜਿੰਨਾ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਕਿਸਾਨ ਉਨਾ ਹੀ ਜਿਹੜਾ ਆ ਉਹ ਬਾਹਰ ਆ ਰਹੇ ਨੇ।
ਜੀ
ਤੁਸੀਂ ਹਿਸਾਰ ਦੇ ਵਿੱਚ ਹੋਈ ਘਟਨਾ ਦੇਖੀ ਕਿ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਹੋਇਆ ਤੇ ਫਿਰ ਬਰਾਬਰੀ ਜਵਾਬ ਵੀ ਹੋਇਆ, ਤੇ ਹੁਣ ਕਿਸਾਨ ਹੌਲੀ ਹੌਲੀ ਕਰਕੇ ਪੂਰੇ ਦੇਸ਼ ਦਾ ਜਿਹੜਾ ਆ ਉੱਠਣਾ ਸ਼ੁਰੂ ਹੋ ਗਿਆ।
ਬਿਲਕੁਲ ਜੀ ਬਿਲਕੁਲ।
ਯੂਪੀ ਦੇ ਵਿੱਚ ਰਕੇਸ਼ ਟਿਕੈਤ ਹੋਣੀ ਮੋਰਚਾ ਸਾਂਭੀ ਬੈਠੇ ਆ, ਜਿੱਥੇ ਬਾਹਰਲੇ ਸੂਬਿਆਂ ਦੇ ਵਿੱਚ ਜਿੰਨੀਆਂ ਜਥੇਬੰਦੀਆਂ ਨੇ ਸਭ ਆਪਣੇ ਆਪਣੇ ਪੱਧਰ ਤੇ ਆ ਕੇ ਜਿਹੜੀਆਂ ਨੇ ਕੰਮ ਕਰ ਰਹੀਆਂ ਨੇ।
ਬਿਲਕੁਲ ਜੀ ਬਿਲਕੁਲ।
ਸੋ ਹੁਣ ਜਿਹੜੇ ਇਹ ਚੋਗਾ ਪਾਇਆ ਗਿਆ ਆ, ਇਹ ਪੰਜਾਬ ਹਰਿਆਣਾ ਨੂੰ ਓਹਲੇ ਕਰਕੇ ਬਾਕੀ ਜਿਹੜੇ ਸੂਬੇ ਨੇ ਉਹਨਾਂ ਦੇ ਵਿੱਚ ਜਿਹੜਾ ਇਹ ਪਾਇਆ ਗਿਆ ਚੋਗਾ ਕਿ ਜਿਹੜੇ ਪਾਸੇ ਤੋਂ ਵੋਟਾਂ ਦਾ ਦਬਾਅ ਜ਼ਿਆਦਾ ਹੈ, ਯੂਪੀ, ਬਿਹਾਰ, ਸੋ ਉਹ ਵਾਲੇ ਜਿਹੜੇ ਕਿਸਾਨ ਨੇ ਜਾਂ ਤਾਂ ਉਹ ਇੱਧਰਲੇ ਪਾਸੇ ਨੂੰ ਆਣ ਹੀ ਨਾ, ਤਾਂ ਕਰਕੇ ਉਹਨਾਂ ਨੂੰ ਜਿਹੜਾ ਆ ਪਹਿਲਾਂ ਹੀ ਐਮਐਸਪੀ ਵਰਗੀ ਗਰੰਟੀ ਦਾ ਜਿਹੜਾ ਉਹ ਦੇ ਦਿੱਤਾ ਗਿਆ ਕਿ ਅਗਲੇ ਪੰਜ ਸਾਲ ਤੱਕ, ਕਿਉਂਕਿ ਭਾਜਪਾ ਕਹਿ ਰਹੀ ਹੈ ਕਿ ਅਗਲੇ ਪੰਜ ਸਾਲ ਤਾਂ ਅਸੀਂ ਹੈਗੇ ਹੈਗੇ ਆ।
ਹੂੰ ਬਿਲਕੁਲ। ਜੀ। ਹੂੰ ਜੀ
ਸੋ ਹੁਣ ਮੈਂ ਇੱਕ ਵਾਰੀ ਗੱਲ ਕਰ ਲੈਂਦੇ ਆ ਕਿ ਜਿਹੜੀਆਂ ਇਹਦੇ ਵਿੱਚ ਪੰਜਾਬ ਨੂੰ ਅੱਖੋਂ ਓਹਲੇ ਕੀਤਾ ਗਿਆ ਐਮਐਸਪੀ ਦੇ ਵਿੱਚ, ਜਿਹੜੀਆਂ ਪੰਜ ਫਸਲਾਂ ਦੇ ਵਿੱਚ ਐਮਐਸਪੀ ਦਿੱਤੀ ਗਈ ਹੈ, ਇਹਨਾਂ ਦੇ ਚਾਰ ਦੇ ਵਿੱਚ ਤਾਂ ਪੰਜਾਬ ਪਹਿਲੀਆਂ ਦਸ ਲਾਈਨ ਦਸ ਟੌਪ ਦੇ ਵਿੱਚ ਆਂਦਾ ਹੀ ਨਹੀਂ ਹੈਗਾ।
ਹੂੰ
ਕਿ ਜਿਹੜੇ ਪੰਜ ਫਸਲਾਂ ਨੇ ਉਹਦੇ ਵਿੱਚੋਂ ਚਾਰ ਫਸਲਾਂ ਨੇ ਉਹਦੀ ਪ੍ਰੋਡਕਸ਼ਨ ਜਿਹੜੀਆਂ ਸਟੇਟਸ ਕਰ ਰਹੀਆਂ ਨੇ ਉਹਦੇ ਟੌਪ ਦਸ ਸਟੇਟਸ ਦੇ ਵਿੱਚ ਪੰਜਾਬ ਦੂਰ ਦੂਰ ਤੱਕ ਨਹੀਂ ਹੈ।
ਬਿਲਕੁਲ। ਬਿਲਕੁਲ।
ਕਿਸੇ ਤੇ ਪੰਜਾਹਵੇਂ ਨੰਬਰ ਤੇ ਆ, ਕਿਸੇ ਤੇ ਸੌਵੇਂ ਨੰਬਰ ਤੇ ਆ, ਕਿਸੇ ਤੇ ਕਿਸੇ ਨੰਬਰ ਤੇ ਆ, ਤਾਂ ਪੰਜਾਬ ਉਸ ਨੰਬਰ ਤੇ ਹੈ ਹੀ ਨਹੀਂਗਾ।
ਹੂੰ
ਕਿਸੇ ਤੇ ਐਮਐਸਪੀ ਦਾ ਪੰਜਾਬ ਨੂੰ ਫਾਇਦਾ ਹੀ ਨਹੀਂ ਹੈਗਾ ਕੋਈ, ਕਿਉਂਕਿ ਪੰਜਾਬ ਦਾ ਕਿਸਾਨ ਅੰਦੋਲਨ ਕਰ ਰਿਹਾ ਨਾ, ਸੋ ਪੰਜਾਬ ਦੇ ਕਿਸਾਨ ਨੂੰ ਤਾਂ ਇਸ ਐਮਐਸਪੀ ਦਾ ਕੋਈ ਫਾਇਦਾ ਹੈ ਨਹੀਂ।
ਫਿਰ ਐਮਐਸਪੀ ਦਾ ਪੰਜਾਬ ਨੂੰ ਫਾਇਦਾ ਹੀ ਨਹੀਂ ਹੋਵੇਗਾ। ਜੀ ਜੀ ਹੂੰ
ਆਪਾਂ ਇੱਕ ਵਾਰੀ ਗੱਲ ਕਰ ਲੈਂਦੇ ਅਰਹਰ ਦੀ।
ਹੂੰ
ਅਰਹਰ ਦਾਲ ਹੈ, ਬਹੁਤ ਸਾਡੇ ਜੇਕਰ ਪੰਜਾਬ ਦੇ ਲੋਕਾਂ ਨੂੰ ਨਹੀਂ ਪਤਾ ਹੋਏਗਾ, ਕਿਉਂਕਿ ਪੰਜਾਬ ਵੱਲ ਤਾਂ ਇਹ ਦਾਲ ਥੋੜੀ ਘੱਟ, ਤਾਂ ਪੰਜਾਬ ਤੋਂ ਬਾਹਰ ਇਹ ਦਾਲ ਜਿਹੜੀ ਆ ਬਹੁਤ ਜ਼ਿਆਦਾ ਬਣਾਈ ਜਾਂਦੀ, ਖਾਸ ਕਰਕੇ ਯੂਪੀ ਤੇ ਪੱਛਮ ਬੰਗਾਲ ਵਾਲੇ ਇਲਾਕੇ ਦੇ ਵਿੱਚ, ਬਿਹਾਰ ਇਨਕਲੂਡਡ ਤੇ ਝਾਰਖੰਡ।
ਹੂੰ
ਸੋ ਸਭ ਤੋਂ ਜ਼ਿਆਦਾ ਜੋ ਅਰਹਰ ਦਾਲ ਦੀ ਪੈਦਾਵਾਰ ਕਰਦਾ ਉਹ ਸਭ ਤੋਂ ਵੱਡੀ ਸਟੇਟ ਹੈ ਜੀ ਕਰਨਾਟਕਾ, ਉਸ ਤੋਂ ਬਾਅਦ ਆ ਗਿਆ ਮਹਾਰਾਸ਼ਟਰ, ਫਿਰ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਤੇਲੰਗਾਨਾ, ਝਾਰਖੰਡ, ਗੁਜਰਾਤ, ਉੜੀਸਾ, ਆਂਧਰ ਪ੍ਰਦੇਸ਼ ਤੇ ਤਮਿਲਨਾਡੂ।
ਹੂੰ ਜੀ। ਹੂੰ
ਇਹ ਨੇ ਟੌਪ ਦਸ ਸਟੇਟਸ ਜਿਹੜੀਆਂ ਅਰਹਰ ਦੀਆਂ ਸਭ ਤੋਂ ਜ਼ਿਆਦਾ ਪ੍ਰੋਡਕਸ਼ਨ ਕਰਦੀ ਹੈ।
ਅਰਹਰ ਜੀ
ਪੰਜਾਬ ਨੰਬਰ 'ਚ ਹੀ ਨਹੀਂ ਹੈਗਾ, ਕਿਉਂਕਿ ਪੰਜਾਬ ਅਰਹਰ ਦੀ ਖੇਤੀ ਹਜੇ ਤੱਕ ਕਰ ਹੀ ਨਹੀਂ ਰਿਹਾ।
ਜੀ।
ਉਸ ਤੋਂ ਬਾਅਦ ਆ ਜਾਂਦੇ ਜੀ ਮਾਂਹ ਦੀ ਦਾਲ, ਸਭ ਤੋਂ ਟੌਪ ਤੇ ਜੀ ਰਾਜਸਥਾਨ, ਫਿਰ ਮੱਧ ਪ੍ਰਦੇਸ਼, ਮਹਾਰਾਸ਼ਟਰ, ਉੱਤਰ ਪ੍ਰਦੇਸ਼, ਕਰਨਾਟਕਾ, ਆਂਧਰ ਪ੍ਰਦੇਸ਼, ਗੁਜਰਾਤ, ਝਾਰਖੰਡ, ਤਮਿਲਨਾਡੂ, ਤੇਲੰਗਾਨਾ।
ਹੂੰ ਹੂੰ ਹੂੰ
ਇਹ ਦਸ ਸਟੇਟਸ ਨੇ, ਇਹਨਾਂ ਦੇ ਵਿੱਚ ਵੀ ਪੰਜਾਬ ਹੈ ਨਹੀਂਗਾ।
ਨਹੀਂ ਬਿਲਕੁਲ।
ਮਾਂਹ ਦੀ ਦਾਲ, ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਦਾਲ ਦੇ ਉੱਤੇ ਐਮਐਸਪੀ ਦੇਣ ਦੀ ਗੱਲ ਕਹੀ ਗਈ ਸੀ, ਪਰ ਉਹ ਹਜੇ ਤੱਕ ਮਿਲੀ ਕਿ ਨਹੀਂ ਮਿਲੀ, ਜਾਂ ਫਿਰ ਜਿਹੜਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਮਿਲਿਆ ਕਿ ਨਹੀਂ ਮਿਲਿਆ, ਇਹ ਵੀ ਹਜੇ ਕਲੀਅਰ ਜਿਹੜਾ ਉਹ ਨਹੀਂ ਹੋ ਪਾਇਆ, ਹਨਾ।
ਹੂੰ ਹੂੰ ਨਹੀਂ
ਉਸ ਤੋਂ ਬਾਅਦ ਆ ਜਾਓ ਜੀ ਮਸਰ ਦੀ ਦਾਲ, ਸਭ ਤੋਂ ਵੱਧ ਪ੍ਰੋਡਕਸ਼ਨ ਕਰਦਾ ਯੂਪੀ, ਉਸ ਤੋਂ ਬਾਅਦ ਮੱਧ ਪ੍ਰਦੇਸ਼, ਫਿਰ ਪੱਛਮ ਬੰਗਾਲ, ਫਿਰ ਬਿਹਾਰ, ਫਿਰ ਝਾਰਖੰਡ, ਰਾਜਸਥਾਨ, ਅਸਾਮ, ਉੱਤਰਾਖੰਡ, ਉੜੀਸਾ ਤੇ ਛੱਤੀਸਗੜ੍ਹ।
ਹੂੰ ਜੀ ਜੀ ਪੰਜਾਬ ਫੇਰ ਨਹੀਂ ਆਇਆ।
ਪੰਜਾਬ ਇਸ ਦੇ ਵਿੱਚ ਵੀ ਫਿਰ ਨਹੀਂ ਹੈਗਾ।
ਹੂੰ
ਉਸ ਤੋਂ ਬਾਅਦ ਅਸੀਂ ਕਹਿ ਦਿੰਦੇ ਹਾਂ ਕਿ ਮੱਕੀ ਅਸੀਂ ਬੀਜਦੇ ਹਾਂ, ਠੀਕ ਹੈ, ਜਦੋਂ ਸਰਦੀਆਂ ਦਾ ਸਮਾਂ ਹੁੰਦਾ ਹੈ, ਪਰ ਮੱਕੀ ਦੀ ਪ੍ਰੋਡਕਸ਼ਨ ਦੇ ਵਿੱਚ ਵੀ ਪੰਜਾਬ ਕਿਤੇ ਨਹੀਂ ਹੈਗਾ।
ਹੂੰ ਜੀ ਹੂੰ
ਮੱਕੀ ਦੀ ਪ੍ਰੋਡਕਸ਼ਨ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਹੈ ਜੀ ਕਰਨਾਟਕਾ, ਮੱਧ ਪ੍ਰਦੇਸ਼, ਮਹਾਰਾਸ਼ਟਰ, ਰਾਜਸਥਾਨ, ਬਿਹਾਰ, ਉੱਤਰ ਪ੍ਰਦੇਸ਼, ਤੇਲੰਗਾਨਾ, ਗੁਜਰਾਤ, ਤਮਿਲਨਾਡੂ ਤੇ ਆਂਧਰ ਪ੍ਰਦੇਸ਼।
ਹੂੰ
ਮੱਕੀ ਦੀ ਫਸਲ ਦੇ ਵਿੱਚ ਵੀ ਅਸੀਂ ਕਿਸੇ ਪਾਸੇ ਨਹੀਂ ਹੈਗੇ।
ਜੀ।
ਉਸ ਤੋਂ ਬਾਅਦ ਆ ਜਾਂਦੇ ਜੀ ਕਪਾਹ, ਨਰਮਾ ਜਾਂ ਕਾਟਨ, ਹਨਾ, ਇਹਦੇ ਵਿੱਚ ਅਸੀਂ ਨੌਵੇਂ ਨੰਬਰ ਤੇ ਹਾਂ।
ਹੂੰ ਬਿਲਕੁਲ।
ਪਹਿਲੇ ਨੰਬਰ ਤੇ ਗੁਜਰਾਤ, ਜਿੱਥੇ ਸਭ ਤੋਂ ਜ਼ਿਆਦਾ ਨਰਮਾ ਹੁੰਦਾ, ਫਿਰ ਮਹਾਰਾਸ਼ਟਰ, ਫਿਰ ਤੇਲੰਗਾਨਾ, ਫਿਰ ਆਂਧਰ ਪ੍ਰਦੇਸ਼, ਫਿਰ ਮੱਧ ਪ੍ਰਦੇਸ਼, ਫਿਰ ਕਰਨਾਟਕਾ, ਹਰਿਆਣਾ, ਰਾਜਸਥਾਨ, ਫਿਰ ਪੰਜਾਬ ਤੇ ਫਿਰ ਉੜੀਸਾ।
ਹੂੰ ਜੀ। ਹੂੰ
ਹੁਣ ਪੰਜਾਬ ਤੇ ਹਰਿਆਣੇ ਦਾ ਕਿਸਾਨ ਸਭ ਤੋਂ ਮੋਹਰੀ ਹੋ ਕੇ ਜਿਹੜਾ ਅੰਦੋਲਨ ਉਹ ਲੜ ਰਿਹਾ ਹੈ।
ਜੀ।
ਸੋ ਇਹ ਸਿਰਫ ਇੱਕ ਮੱਕਾ ਨਰਮੇ ਦੀ ਫਸਲ ਆ ਜਿਹਦਾ ਫਾਇਦਾ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਨੂੰ ਹੋਏਗਾ, ਕਿਉਂਕਿ ਪੰਜਾਬ ਦੇ ਵਿੱਚ ਆ ਜਾਈਏ ਤਾਂ ਨਰਮੇ ਦੀ ਫਸਲ ਪੂਰੇ ਪੰਜਾਬ ਦੇ ਵਿੱਚ ਨਹੀਂ ਬੀਜੀ ਜਾਂਦੀ।
ਹੂੰ ਜੀ। ਜੀ।
ਇੱਧਰ ਮਾਝੇ ਮਾਲਵੇ ਵਾਲੇ ਇਲਾਕੇ ਦੇ ਵਿੱਚ ਕਿਸੇ ਉੱਧਰਲੀ ਬੈਲਟ ਵੱਲ, ਬਠਿੰਡੇ ਵਾਲੀ ਬੈਲਟ ਵੱਲ ਜਿਹੜੀ ਆ, ਮਾਨਸਾ, ਬਠਿੰਡਾ ਹੈ ਨਾ, ਉੱਧਰਲੇ ਪਾਸੇ ਜਿਹੜੀ ਆ ਬੈਲਟ ਜ਼ਿਆਦਾ ਬੀਜਦੀ ਆ ਨਰਮਾ।
ਹੂੰ ਜੀ। ਜੀ।
ਪਰ ਜੋ ਪਿਛਲੇ ਦੋ ਤਿੰਨ ਸਾਲਾਂ ਤੋਂ ਨਰਮੇ ਦਾ ਹਾਲ ਪੰਜਾਬ ਦੇ ਵਿੱਚ ਚੱਲ ਰਿਹਾ ਆ, ਕੀ ਲੱਗਦਾ ਹੈ ਕਿ ਐਮਐਸਪੀ ਮਿਲਣ ਦੇ ਨਾਲ ਵੀ ਕਿਸਾਨਾਂ ਦਾ ਕੋਈ ਫਾਇਦਾ ਹੋਏਗਾ?
ਹੂੰ
ਕਿਉਂਕਿ ਉੱਥੇ ਗੁਲਾਬੀ ਸੁੰਡੀ ਦੀ ਮਾਰ ਜ਼ਿਆਦਾ ਪੈ ਰਹੀ ਹੈ।
ਜੀ।
ਤੇ ਜੇਕਰ ਗੁਲਾਬੀ ਸੁੰਡੀ ਦੀ ਮਾਰ ਪੈ ਰਹੀ ਹੈ, ਇਸ ਤੋਂ ਪਹਿਲਾਂ ਦੇਖਿਆ ਹੋਏਗਾ ਕਿ ਤੁਸੀਂ ਚਰਨਜੀਤ ਸਿੰਘ ਚੰਨੀ ਹੋਰੀ ਜਦੋਂ ਨਵੇਂ-ਨਵੇਂ ਮੁੱਖ ਮੰਤਰੀ ਕੇ ਬਣੇ ਸੀ, ਉਹ ਗਏ ਸੀਗੇ।
ਹੂੰ ਜੀ।
ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਹੋਰੀ ਸੀਗੇ ਤਾਂ ਉਹਨਾਂ ਨੇ ਟੀਮਾਂ ਭੇਜੀਆਂ ਸੀ।
ਜੀ।
ਫਿਰ ਮੁੱਖ ਮੰਤਰੀ ਜਦੋਂ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਨਵੀਂ ਆਮ ਆਦਮੀ ਪਾਰਟੀ ਸਰਕਾਰ ਬਣੀ ਤਾਂ ਜਿਹੜੇ ਨੇ ਮੰਤਰੀ ਧਾਲੀਵਾਲ ਨੇ ਉਹ ਉੱਥੇ ਗਏ ਸੀਗੇ ਬਠਿੰਡੇ ਵਾਲਿਆਂ, ਬੀਬਾ ਬਾਦਲ ਹੋਣੀ ਵੀ ਗਏ ਨੇ।
ਹੂੰ ਬੀਬਾ ਬਾਦਲ ਹੋਣੀ ਵੀ ਜਾਂਦੇ ਰਹੇ ਨੇ। ਹੂੰ
ਉਸ ਤੋਂ ਬਾਅਦ ਹੁਣ ਫਿਰ ਫਿਰ ਕਿਹਾ ਗਿਆ ਸੀ ਕਿ ਪਹਿਲਾਂ ਗਰਦਾਰੀਆਂ ਕਰਾਂਗੇ, ਫਿਰ ਪਹਿਲਾਂ ਮੁਆਵਜ਼ਾ ਦੇਵਾਂਗੇ, ਫਿਰ ਗਰਦਾਰੀਆਂ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ, ਪਰ ਹਜੇ ਤੱਕ ਮੁਆਵਜ਼ੇ ਮਿਲੇ?
ਹੂੰ ਜੀ।
ਸੋ ਜਦੋਂ ਪਿਛਲੀਆਂ ਫਸਲਾਂ ਦੇ ਮੁਆਵਜ਼ੇ ਨਹੀਂ ਮਿਲੇ ਤਾਂ ਨਵੀਂ ਫਸਲ ਬੀਜ ਕੇ ਅਸੀਂ ਐਮਐਸਪੀ ਕਿੱਥੋਂ ਲੈ ਲਾਂਗੇ?
ਹੂੰ ਹੂੰ
ਸੋ ਇਹ ਵੀ ਲਿਸਟ ਚੋਂ ਬਾਹਰ ਹੈ। ਤੇ ਹੁਣ ਕਿਹਾ ਗਿਆ ਕਿ ਜੀ ਜੇ ਇੱਕ ਬਦਲਵੀਂ ਫਸਲ ਦੀ ਮੰਗ ਜਿਹੜੀ ਆ ਤੁਸੀਂ ਕਰ ਰਹੇ ਹੋ, ਉਹਦਾ ਅਸੀਂ ਤੁਹਾਨੂੰ ਅਲਟਰਨੇਟਿਵ ਦੇ ਰਹੇ ਹਾਂ।
ਹੂੰ
ਬਦਲਵੀਂ ਫਸਲ ਦੇ ਵਿੱਚ ਆਪਾਂ ਮੱਕੀ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਅੱਜ ਤੱਕ ਦਾ ਇਤਿਹਾਸ ਹੈ ਕਿ ਮੱਕੀ ਬੀਜਣ ਤੋਂ ਬਾਅਦ ਜਦੋਂ ਮੱਕੀ ਦੀ ਵਢਾਈ ਦਾ ਸਮੇਂ ਆਉਂਦਾ ਤਾਂ ਪੰਜਾਬ ਦੇ ਵਿੱਚ ਬਾਰਿਸ਼ ਜਿਹੜੀ ਆ ਉਹ ਜ਼ਿਆਦਾ ਹੋ ਜਾਂਦੀ ਹੈ।
ਹੂੰ
ਜੇਕਰ ਹੁਣ ਦੀ ਗੱਲ ਕਰੀਏ ਤਾਂ ਹੁਣ ਵੀ ਗੜੇਮਾਰੀ ਹੋ ਕੇ ਹਟੀ ਹੈ।
ਹੂੰ
ਸੋ ਜਿੰਨੀ ਨੱਬੇ ਪਰਸੈਂਟ ਫਸਲ ਜਿਹੜੀ ਆ ਉਹ ਸੜ ਜਾਂਦੀ ਹੈ ਜਾਂ ਫਿਰ ਖਰਾਬ ਹੋ ਜਾਂਦੀ ਹੈ।
ਜੀ।
ਸੋ ਹੁਣ ਜਿਹੜੀਆਂ ਇਦਾਂ ਦੀਆਂ ਬਦਲਾਅ ਦਾ ਤੁਸੀਂ ਜਿਹੜਾ ਹੋਕਾ ਦੇ ਰਹੇ ਹੋ, ਪਰ ਪੰਜਾਬ ਨੂੰ ਇਸ ਦਾ ਕੋਈ ਫਾਇਦਾ ਜਿਹੜਾ ਆ ਉਹ ਨਹੀਂ ਦਿਖ ਰਿਹਾ। ਸੋ ਹੁਣ ਇਹਦਾ ਇਸ ਚੀਜ਼ ਦੇ ਦੋ ਤਿੰਨ ਜਿਹੜੇ ਨੇ ਪਹਿਲੂ ਉਹ ਮੰਨੇ ਜਾ ਸਕਦੇ ਨੇ।
ਬਿਲਕੁਲ ਜੀ।
ਇੱਕ ਤਾਂ ਇਹ ਮੰਨਿਆ ਜਾ ਸਕਦਾ ਕਿ ਜੋ ਲਗਾਤਾਰ ਪੰਜਾਬ ਦੇ ਕਿਸਾਨ ਜਾਗਰੂਕ ਕਰ ਰਹੇ ਨੇ ਬਾਰ-ਬਾਰ ਹੋਰ ਸਟੇਟਾਂ 'ਚ ਜਾ ਕੇ, ਕਿਉਂਕਿ ਕੁਝ ਇਦਾਂ ਦੇ ਲੋਕ ਨੇ ਪਿਛਲੇ ਅੰਦੋਲਨ 'ਚ ਵੀ ਦੇਖਣ ਨੂੰ ਮਿਲੇ ਸੀ ਜਿਹੜੇ ਬਾਕੀ ਸੂਬਿਆਂ 'ਚ ਜਾ ਕੇ ਉਹਨਾਂ ਨੂੰ ਜਿਹੜਾ ਆ ਜਾਗਰੂਕ ਕਰ ਰਹੇ ਸੀਗੇ।
ਹੂੰ ਜੀ। ਬਿਲਕੁਲ
ਸੋ ਜਦੋਂ ਜਾਗਰੂਕ ਕਰ ਰਹੇ ਨੇ ਕੁਝ ਲੋਕ ਜਿਹੜੇ ਆਪਣੇ ਹੱਕਾਂ ਦੇ ਲਈ, ਐਮਐਸਪੀ ਦੇ ਲਈ ਹੈ ਨਾ, ਅਧਿਕਾਰਕ ਜਿਹੜਾ ਮੁੱਲ ਹੈ ਉਹਦੇ ਲਈ ਜੇਕਰ ਜਾਗਰੂਕ ਹੋ ਰਹੇ ਨੇ, ਕੀ ਉਹਨਾਂ ਨੂੰ ਟਿਕਾਉਣ ਦੇ ਲਈ ਜਿਹੜਾ ਇਹ ਦਾਅ ਖੇਡਿਆ ਗਿਆ? ਪਹਿਲੀ ਗੱਲ ਇਹ ਹੈ।
ਜੀ।
ਦੂਸਰੀ ਗੱਲ, ਕੀ ਪੰਜਾਬ ਦੇ ਕਿਸਾਨਾਂ ਨੂੰ ਇਸ ਦੇ ਵਿੱਚੋਂ ਵੱਖ ਕਰਕੇ ਦੇਖਿਆ ਜਾ ਰਿਹਾ ਹੈ?
ਹੂੰ
ਦੂਸਰਾ ਸਵਾਲ ਇਹ ਹੈ, ਕਿਉਂਕਿ ਜਦੋਂ ਪਹਿਲਾਂ ਵੀ ਆਪਾਂ ਗੱਲ ਕੀਤੀ ਕਿ ਤਿੰਨ ਕਾਨੂੰਨ ਲੈ ਕੇ ਆਏ, ਤਿੰਨ ਕਾਨੂੰਨ ਜਿਹੜੇ ਤੁਹਾਡੇ ਲਈ ਲੈ ਕੇ ਆਏ ਸੀ, ਕੀ ਕਿਸਾਨਾਂ ਨੇ ਉਹ ਕਾਨੂੰਨਾਂ ਦੀ ਮੰਗ ਕੀਤੀ ਸੀ?
ਹੂੰ ਹੂੰ
ਜਦੋਂ ਤੱਕ ਕਿਸਾਨਾਂ ਨੇ ਉਹਦੀ ਮੰਗ ਹੀ ਨਹੀਂ ਕੀਤੀ, ਫਿਰ ਕਹਿੰਦੇ ਜੀ ਅਸੀਂ ਐਕਸਪਰਟ ਐਡਵਾਈਸ ਲੈ ਕੇ ਉਹ ਬਣਾਏ ਨੇ।
ਜੀ ਜੀ
ਤਾਂ ਐਕਸਪਰਟ ਐਡਵਾਈਸ ਦੇ ਵਿੱਚ ਕੋਈ ਵੀ ਕਿਸਾਨ ਜਥੇਬੰਦੀ, ਕੋਈ ਬੜਾ ਕਿਸਾਨ ਸ਼ਾਮਿਲ ਨਹੀਂ ਸੀਗਾ।
ਹੂੰ ਹੂੰ
ਸੋ ਹੁਣ ਵੀ ਜਦੋਂ ਇਹ ਜ਼ਿਆਦਾ ਪੰਜ ਫਸਲਾਂ ਦੇ ਉੱਤੇ ਐਮਐਸਪੀ ਦਾ ਤੁਸੀਂ ਲੈ ਕੇ ਆਏ ਹੋ ਕਿ ਅਸੀਂ ਗਰੰਟ ਗਰੰਟੀ ਲੈ ਕੇ ਆਏ ਹਾਂ, ਪਰ ਇਹ ਵੀ ਪੰਜ ਸਾਲਾਂ ਦੇ ਲਈ, ਪੰਜ ਸਾਲ ਬਾਅਦ ਪੰਜ ਸਾਲ ਬਾਅਦ ਫਿਰ ਉੱਥੇ ਇੱਥੇ ਤੱਕ ਤੁਹਾਨੂੰ ਹੈਰਾਨੀ ਹੋਏਗੀ ਕਿ ਉੱਨੀ ਰੁਪਏ ਕਿਲੋ ਮੱਕੀ ਪੰਜਾਬ ਦੇ ਵਿੱਚ ਉੱਨੀ ਸੌ ਚੁਰਾਸੀ ਚ ਵਿਕੀ ਸੀ ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਉੱਨੀ ਰੁਪਏ ਕਿਲੋ ਵਿਕੀ ਹੈ।
ਹੂੰ ਜੀ, ਫਿਰ ਉੱਥੇ ਹੂੰ ਹੂੰ ਜੀ। ਬਿਲਕੁਲ, ਨਿਤਿਨ ਗਡਕਰੀ ਹੋਣਾ ਦੀ ਇੱਕ ਇੰਟਰਵਿਊ ਵੀ ਸਾਹਮਣੇ ਆਈ ਸੀ ਜਿੱਥੇ ਉਹਨਾਂ ਨੇ ਖੁਦ ਇਹ ਗੱਲ ਮੰਨੀ ਸੀ ਕਿ ਵੀਹ ਸਾਲ ਪਹਿਲਾਂ ਵੀ ਮੈਂ ਕਿਸਾਨਾਂ ਦੀ ਇਹੀ ਹਾਲਤ ਵੇਖਦਾ ਵੇਖਦਾ ਆ ਰਿਹਾ ਤੇ ਹੁਣ ਵੀ ਉਹੀ।
ਬਿਲਕੁਲ, ਤੁਸੀਂ ਇਹ ਦੇਖੋ ਕਿ ਅਸੀਂ ਜਦੋਂ ਛੱਲੀ ਖਾਣ ਜਾਂਦੇ ਹਾਂ, ਛੱਲੀ ਖਾਣ ਦੇ ਲੱਗੇ ਤਾਂ ਹੁਣ ਕੀਮਤ ਵੱਧ ਗਈ ਹੈ।
ਜੀ ਹੂੰ ਹੂੰ
ਪਹਿਲਾਂ ਤਾਂ ਮੇਰੇ ਖਿਆਲ ਨਾਲ ਦਸ ਬਾਰਾਂ ਰੁਪਏ ਦੀ ਹੁੰਦੀ ਸੀ, ਹੁਣ ਮੇਰੇ ਖਿਆਲ ਨਾਲ ਵੀਹ ਪੱਚੀ ਰੁਪਏ ਦੀ ਉਹ ਦਿੰਦੇ ਆ, ਹਨਾ, ਭੁੰਨ ਕੇ।
ਜੀ ਜੀ ਹੂੰ
ਇਸ ਤੋਂ ਇਲਾਵਾ ਤੁਸੀਂ ਬੜੇ ਮਾਲ ਦੇ ਵਿੱਚ ਜਾਓਗੇ, ਉਹਨਾਂ ਨੂੰ ਜਾ ਕੇ ਕਹੋਗੇ ਜੀ ਸਵੀਟ ਕੋਰਨਸ ਦੇ ਨਾਮ ਤੇ ਉਹ ਵੇਚਿਆ ਜਾਂਦਾ ਆ।
ਹੂੰ ਜੀ
ਹੁਣ ਤਾਂ ਮੱਕੀ ਦਾ ਯੂਜ਼ ਹੀ ਇੰਨੇ ਮਲਟੀਪਲ ਵੇ ਦੇ ਨਾਲ ਕਰ ਲਿਆ ਗਿਆ, ਹਰ ਇੱਕ ਥਾਂ ਦੇ ਉੱਤੇ ਸਵੀਟ ਕੋਰਨਸ, ਕੋਰਨ ਪੀਜ਼ਾ, ਹਰ ਇੱਕ ਚੀਜ਼ ਦੇ ਵਿੱਚ ਕੋਰਨ ਪਾ ਕੇ, ਹਨਾ, ਇਹਨੂੰ ਹੈਲਦੀ ਜਿਹੜੇ ਕੈਟਾਗਰੀ ਦੇ ਵਿੱਚ ਲੈ ਗਏ ਆ।
ਹੂੰ ਹੂੰ ਜੀ ਹੂੰ
ਸੋ ਉਹੀ ਦੇਖੋ, ਜਦੋਂ ਕਿਸੇ ਮੁਸਲੀ ਦੇ ਡੱਬੇ ਦੇ ਵਿੱਚ ਆ ਜਾਂਦੀ ਹੈ ਤਾਂ ਹਜ਼ਾਰਾਂ ਦੇ ਵਿੱਚ ਕੀਮਤ ਪਹੁੰਚ ਜਾਂਦੀ ਆ।
ਹੂੰ ਜੀ
ਮਾਲ 'ਚ ਚਲੇ ਜਾਓ ਤਾਂ ਤੁਹਾਨੂੰ ਇੰਨਾ ਕੁ cup sweet corn, spicy corn ਦਾ ਜਿਹੜਾ ਉਹ ਉਹ ਡੇਢ ਦੋ ਸੌ ਦਾ ਮਿਲਦਾ, ਤੇ ਖਰੀਦਿਆ ਕਿੰਨੇ ਦਾ ਗਿਆ?
ਬਿਲਕੁਲ ਬਿਲਕੁਲ।
ਉੱਨੀ ਰੁਪਏ ਕਿਲੋ।
ਜਿਹਨੇ ਪੈਦਾਵਾਰ ਕੀਤੀ ਹੈ ਉਸ ਚੀਜ਼ ਦੀ, ਉਹਨੂੰ ਤਾਂ ਕੋਈ ਫਾਇਦਾ ਹੀ ਨਹੀਂ।
ਉਹਨੂੰ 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 ਕੋਈ ਫਾਇਦਾ ਨਹੀਂ, ਉਲਟਾ ਉਹਦਾ ਜਿਹੜਾ ਨੁਕਸਾਨ ਹੋਇਆ, ਉਹਨੇ ਤਾਂ ਅਗਲੇ ਨੇ ਦੁਖੀ ਹੋ ਕੇ ਸੁੱਟੀ ਆ ਨਾ।
ਜੀ ਜੀ ਬਿਲਕੁਲ।
ਸੋ ਇਸ ਤੋਂ ਪਹਿਲਾਂ ਵੀ ਗਗਨ ਇੱਕ ਘਪਲਾ ਨਿਕਲ ਕੇ ਆਇਆ ਸੀ ਪੰਜਾਬ ਦੇ ਵਿੱਚ, ਉਹਨੂੰ ਤਰਪਾਲ ਘਪਲਾ ਕਿਹਾ ਗਿਆ ਸੀਗਾ।
ਹੂੰ
ਹਾਲਾਂਕਿ ਉਹਦੀ ਕਾਰਵਾਈ ਕਿੱਥੇ ਤੱਕ ਪਹੁੰਚੀ, ਕੀ ਨਹੀਂ ਪਹੁੰਚਿਆ ਪਿਆ, ਉਹੀ ਹੈ ਨਾ ਕਿ ਗੱਲਾਂ ਕਰਕੇ ਜਿਹੜਾ ਨੇ ਐਲਾਨ ਕਰਕੇ ਉਸ ਤੋਂ ਬਾਅਦ ਕਿਹੜੇ ਪਾਸੇ ਜਾਂਦੀ ਉਹ ਪੰਜਾਬ ਦੇ ਆਵਾਮ ਨੂੰ ਦੱਸਿਆ ਹੀ ਨਹੀਂ ਜਾਂਦਾ।
ਹੂੰ
ਸਪੋਜ਼ ਮੈਂ ਕਿਸਾਨ ਹਾਂ, ਮੈਂ ਆਪਣੀ ਫਸਲ ਜਿਹੜੀ ਆ ਮੰਡੀ ਦੇ ਵਿੱਚ ਰੱਖਿਆ ਆ ਤੇ ਫਸਲ ਹਜੇ ਚੱਕੀ ਨਹੀਂ ਗਈ ਤੇ ਮੀਂਹ ਪੈ ਗਿਆ ਤੇ ਤਰਪਾਲ ਪਾ ਦਿੱਤੀ ਜਾਂਦੀ ਤੁਹਾਡੀ ਫਸਲ ਦੇ ਉੱਤੇ, ਤੁਹਾਡੀ ਫਸਲ ਦੇ ਉੱਤੇ ਤਰਪਾਲ ਪਾ ਕੇ ਕਵਰ ਕਰ ਲਿਆ ਗਿਆ ਏਰੀਆ, ਪਰ ਜਿੰਨੀ ਕੁ ਤਰਪਾਲ ਹੈ ਉਨੀ ਕੁ ਫਸਲ ਤੁਹਾਡੀ ਕਵਰ ਹੋਈ, ਇਸ ਤੋਂ ਇਲਾਵਾ ਜਿਹੜਾ ਮੀਂਹ ਪਿਆ ਤੇ ਫਸਲ ਤੁਹਾਡੀ ਰੁੜ ਗਈ।
ਹੂੰ ਹੂੰ ਜੀ ਜੀ ਬਿਲਕੁਲ।
ਸਰਕਾਰੀ ਆંਕੜਿਆਂ 'ਚ ਤੁਹਾਡੀ ਫਸਲ ਰੁੜ ਗਈ।
ਹੂੰ
ਸੋ ਉਹਦੇ ਵਿੱਚੋਂ ਇੱਕ ਘਪਲਾ ਨਿਕਲ ਕੇ ਸਾਹਮਣੇ ਆਇਆ ਕਿ ਉਹਦੀਆਂ ਹੌਦੀਆਂ ਬਣਾਈਆਂ ਗਈਆਂ ਸੀ ਜੇ ਪਾਣੀ ਦਾ ਬਹਾਵ ਜਿਹੜੇ ਪਾਸੇ ਨੂੰ ਸੀਗਾ, ਸੋ ਤੁਹਾਡੀ ਫਸਲ ਰੁੜ ਕੇ ਪਾਣੀ ਦੇ ਬਹਾਵ 'ਚ ਜਾਂਦੀ ਸੀ ਤੇ ਉੱਧਰ ਹੌਦੀ ਦੇ ਵਿੱਚ ਸਟੋਰ ਹੋ ਜਾਂਦੀ ਸੀ।
ਹੂੰ ਜੀ ਹੂੰ
ਉਸ ਤੋਂ ਬਾਅਦ ਉਹਨੂੰ ਕੱਢ ਕੇ ਜਿਹੜੀ ਤਾਂ ਬਚ ਗਈ ਉਹ ਪਹਿਲਾਂ ਅੱਗੇ ਫਿਰ ਕਾਰਪੋਰੇਟਸ ਨੂੰ ਵੇਚ ਦਿੱਤੀ ਜਾਂਦੀ ਸੀ, ਤੇ ਜਿਹੜੀ ਖਰਾਬ ਹੋ ਗਈ ਉਹ ਫਿਰ ਪਸ਼ੂਆਂ ਡੰਗਰਾਂ ਦੇ ਲਈ ਅਲੱਗ ਕਰ ਦਿੱਤੀ ਜਾਂਦੀ ਸੀ, ਪਰ ਉਹ ਵੀ ਵੇਚ ਦਿੱਤੀ ਜਾਂਦੀ ਸੀ।
ਹੂੰ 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 ਜੀ
ਸੋ ਹੁਣ ਤੁਸੀਂ ਇਹ ਦੇਖ ਲਓ ਕਿ ਕਿਸਾਨ ਨੂੰ ਕਿੰਨਾ ਮੂਰਖ ਬਣਾਇਆ ਜਾ ਰਿਹਾ।
ਜੀ
ਬੇਸ਼ੱਕ ਪੰਜਾਬ ਦੇ ਵਿੱਚ ਐਮਐਸਪੀ ਮਿਲ ਰਹੀ ਆ ਕਣਕ ਤੇ ਝੋਨੇ ਦੇ ਉੱਤੇ, ਪਰ ਮੂਰਖ ਬਣਾਉਣ ਦਾ ਕੰਮ ਕਿੱਥੇ ਤੱਕ ਚੱਲ ਰਿਹਾ।
ਹੂੰ ਜੀ
ਸੋ ਇਸ ਤਰੀਕੇ ਦੇ ਵੀ ਘਪਲੇ ਹੋ ਰਹੇ ਨੂੰ, ਚੋਰ ਮੋਹਰੀਆਂ ਵੀ ਜਿਹੜੇ ਆਪਾਂ ਕਹਿ ਸਕਦੇ ਉਹ ਵੀ ਨਿਕਲ ਰਹੀਆਂ ਆ।
ਜੀ ਕਹਿ ਸਕਦੇ ਬਿਲਕੁਲ।
ਤਾਂ ਹੁਣ ਦੇਖ ਲਓ ਕਿ ਇੱਕ ਜਿਹੜੀ ਚੀਜ਼ ਹੁਣ ਪੰਜਾਬ ਦੇ ਵਿੱਚ ਇਸ ਵਾਰੀ ਤੁਹਾਨੂੰ ਯਾਦ ਹੋਏਗਾ ਕਿ ਇਹ ਕਣਕ ਲੈਣ ਤੋਂ ਮਨਾ ਕਰ ਦਿੱਤਾ ਗਿਆ ਸੀਗਾ ਕਿ ਤੁਹਾਡੀ ਕਣਕ ਦੇ ਵਿੱਚ ਨਮੀ ਜ਼ਿਆਦਾ ਹੈ, ਅਸੀਂ ਜਿੰਨਾ ਮੁੱਲ ਤੈਅ ਕੀਤਾ ਇੰਨੇ ਤੇ ਨਹੀਂ ਲਾਂਗੇ, ਤੋਂ ਘੱਟ ਲਾਂਗੇ।
ਹੂੰ ਜੀ
ਸੋ ਦੋ ਤਿੰਨ ਸੌ ਰੁਪਏ ਘੱਟ ਦੇ ਉੱਤੇ ਇਸ ਵਾਰੀ ਫਸਲ ਜਿਹੜੀ ਆ ਉਹ ਵਿਕੀ ਹੈ।
ਜੀ ਹੂੰ
ਪਰ ਆਟੇ ਦੀ ਬੋਰੀ ਕੀ ਤੁਹਾਨੂੰ ਸਸਤੀ ਮਿਲ ਰਹੀ ਹੈ? ਆਟੇ ਦੀ ਬੋਰੀ ਤਾਂ ਪਹਿਲਾਂ ਨਾਲੋਂ ਵੀ ਐਮ ਆਰ ਪੀ ਜ਼ਿਆਦਾ ਹੋ ਗਈ ਨਾ।
ਬਿਲਕੁਲ
ਸੋ ਹੁਣ ਜਿਹੜਾ ਆ ਫੈਸਲਾ ਇਹ ਕਿਤੇ ਨਾ ਕਿਤੇ ਪੰਜਾਬ ਦੇ ਕਿਸਾਨਾਂ ਦੇ ਜਿਹੜਾ ਮਰਹਮ ਦੇ ਉੱਤੇ ਹੋਰ ਫੱਟ ਮਾਰਨ ਵਾਲਾ ਕੰਮ ਕੀਤਾ, ਇਹ ਕੋਈ ਮਰਹਮ ਲਾਉਣ ਵਾਲਾ ਕੰਮ ਨਹੀਂ ਕੀਤਾ ਜਿਹੜੀ ਸੱਟ ਦੇ ਉੱਤੇ, ਇਹ ਹੋਰ ਫੱਟ ਜਿਹੜਾ ਆ ਉਹ ਡੂੰਘਾ ਕਰ ਗਈ।
ਜੀ ਜੀ। ਮੇਰਾ ਇੱਕ ਆਪਾਂ ਜਿਵੇਂ ਕਹਿ ਲੈਂਦੇ ਹਾਂ ਕਿ ਐਮਐਸਪੀ ਕਿਸਾਨਾਂ ਨੂੰ, ਜਿਹੜੇ ਪੰਜਾਬ ਦੇ ਕਿਸਾਨਾਂ ਨੂੰ ਜਾਂ ਪੂਰੀ ਦੇਸ਼ ਦੀ ਗੱਲ ਕਰਦੇ ਹਾਂ, ਕੇਂਦਰ ਸਰਕਾਰ ਵੱਲੋਂ ਰੱਖਿਆ ਗਿਆ ਪ੍ਰਸਤਾਵ, ਤਿਆਰੀ ਕੀਤੀ ਗਈ ਹੈ, ਪਰ ਕਿਤੇ ਨਾ ਕਿਤੇ ਜਦੋਂ ਪੰਜਾਬ ਦੇ ਕਿਸਾਨਾਂ ਨੂੰ ਇਸ ਚੀਜ਼ ਦਾ ਪਤਾ ਹੈ ਕਿ ਇਹਨਾਂ ਫਸਲਾਂ ਦੀ ਪੈਦਾਵਾਰ ਪੰਜਾਬ ਦੇ ਵਿੱਚ ਨਹੀਂ ਹੈਗੀ, ਸੋ ਆਬਵੀਅਸਲੀ ਜਿਹੜੇ ਕਿਸਾਨ ਨੇ ਉਹ ਉਸ ਪ੍ਰਸਤਾਵ ਨੂੰ ਜਾਂ ਇਸ ਜਿਹੜੀਆਂ ਇਹਨਾਂ ਐਮਐਸਪੀ ਦੇ ਰਹੇ ਨੇ ਇਹਨੂੰ ਠੁਕਰਾਉਣਗੇ।
ਹੂੰ
ਪਰ ਕਿਤੇ ਨਾ ਕਿਤੇ ਪੂਰੇ ਦੇਸ਼ ਦੇ ਵਿੱਚ ਮੈਸੇਜ ਇਹ ਜਾਵੇਗਾ ਕਿ ਇਹ ਫਿਰ ਜਦ ਜਦ ਸਰਕਾਰ ਐਮਐਸਪੀ ਦੇ ਰਹੀ ਹੈ ਤੇ ਪੰਜਾਬ ਦੇ ਕਿਸਾਨ ਫਿਰ ਉਸ ਤੋਂ ਭੱਜ ਰਹੇ ਨੇ। ਮੰਗ ਵੀ ਐਮਐਸਪੀ ਦੀ ਹੀ ਹੈ, ਸਰਕਾਰ ਦੇ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜੀ ਬਾਕੀ ਸਟੇਟਾਂ ਵਾਲੇ ਜਿਹੜੇ ਕਿਸਾਨ ਨੇ ਉਹਨਾਂ ਦੇ ਨਜ਼ਰੀਏ ਦੇ ਵਿੱਚ, ਉਹਨਾਂ ਦੀ ਨਜ਼ਰ ਦੇ ਵਿੱਚ ਪੰਜਾਬ ਦੇ ਕਿਸਾਨਾਂ ਦਾ ਕੀ ਅਸਰ ਜਾਏਗਾ ਉੱਥੇ?
ਇੱਧਰ ਕਿਤੇ ਨਾ ਕਿਤੇ ਆਪਾਂ ਪਹਿਲਾਂ ਵੀ ਜਿਵੇਂ ਗੱਲ ਕੀਤੀ ਹੈ ਕਿ ਹਨਾ ਹੁਣ ਪੰਜਾਬ ਦੇ ਵਿੱਚ ਜੋ ਆਪਾਂ ਅੰਦੋਲਨ ਦੀ ਸਥਿਤੀ ਇਸ ਸਮੇਂ ਦੇਖ ਰਹੇ ਹਾਂ ਕਿ ਐਸ ਕੇ ਐਮ ਕਹਿ ਰਿਹਾ ਕਿ ਸਾਡੇ ਨਾਲ ਮੀਟਿੰਗ ਨਹੀਂ ਕੀਤੀ, ਇੱਧਰ ਵਾਲੀ ਧਾਰ ਕੇ ਜਿਨ੍ਹਾਂ ਨੇ ਧਰਨਾ ਲਾਇਆ ਇਹ ਕਹਿੰਦੇ ਤੇ ਜੀ ਅਸੀਂ ਚੌਦਾਂ ਮੀਟਿੰਗਾਂ ਕੀਤੀਆਂ ਆ, ਫਿਰ ਉਹਨਾਂ ਨੂੰ ਕਹਿ ਦਿੰਦੇ ਅਸੀਂ ਚੌਦਾਂ ਮੀਟਿੰਗਾਂ ਕੀਤੀਆਂ, ਇਹਨਾਂ ਦੇ ਵਿੱਚੋਂ ਅੱਧੇ ਵਿਕ ਗਏ, ਅੱਧੇ ਸਿਆਸਤ 'ਚ ਚਲੇ ਗਏ, ਅੱਧਿਆਂ ਦੇ ਯਾਰਾਨੇ ਨੇ।
ਹੂੰ ਜੀ
ਇੱਕ ਤਰੀਕੇ ਨਾਲ ਜਿਹੜਾ ਬੋਲਬਾਣੀ ਹੈ ਉਹ ਮੈਚ ਨਹੀਂ ਕਰ ਰਹੀ।
ਹੂੰ ਜੀ
ਸੋ ਇਹੀ ਇੱਕ ਕਾਰਨ ਹੈ ਕਿ ਅੰਦੋਲਨ ਪਹਿਲਾਂ ਵਾਲੀ ਜਿਹੜੀ ਧੁੰਨ ਦੇ ਵਿੱਚ ਹੈ ਜਾਂ ਪਹਿਲਾਂ ਵਾਲੀ ਸੇਧ ਦੇ ਵਿੱਚ ਉਹ ਨਹੀਂ ਜਾ ਰਿਹਾ, ਜਿਵੇਂ ਦੋ ਹਜ਼ਾਰ ਵੀਹ ਦਾ ਅੰਦੋਲਨ ਜਾ ਰਿਹਾ ਸੀਗਾ।
ਹੂੰ
ਕਿਤੇ ਨਾ ਕਿਤੇ ਦੋ ਹਜ਼ਾਰ ਵੀਹ ਦੇ ਮੁਕਾਬਲੇ ਇਹ ਅੰਦੋਲਨ ਬਹੁਤ ਠਰਮੇ ਨਾਲ ਚੱਲ ਰਿਹਾ ਆ।
ਹੂੰ
ਨਾ ਤਾਂ ਤੁਸੀਂ ਇਹ ਦੇਖੋ ਕਿ ਪਹਿਲਾਂ ਜਿਹੜਾ ਅੰਦੋਲਨ ਹੋਇਆ ਸੀਗਾ, ਹਰ ਛੱਬੀ ਤਰੀਕ ਨੂੰ ਇੱਕ ਇਵੈਂਟ ਕਰਵਾਉਂਦੇ ਹੁੰਦੇ ਸੀਗੇ ਹਨਾ ਦੇਸ਼ ਭਰ ਦੇ ਵਿੱਚ, ਤੇ ਦੇਸ਼ ਭਰ ਦੇ ਵਿੱਚ ਉਸ ਨੂੰ ਹੁੰਗਾਰਾ ਵੀ ਮਿਲਦਾ ਸੀਗਾ।
ਜੀ ਜੀ ਹੂੰ ਬਿਲਕੁਲ
ਤਾਂ ਹੁਣ ਹੁਣ ਜਿਹੜੀ ਚੌਦਾਂ ਤਰੀਕ ਦੀ ਮਹਾਪੰਚਾਇਤ ਹੈ ਇਸ ਦੇ ਉੱਤੇ ਨਿਗਾਹਾਂ ਟਿਕੀਆਂ ਨੇ, ਪਰ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਪੂਰੀ ਸਰਗਰਮ ਹੈ, ਤੁਹਾਨੂੰ ਲੱਗਦਾ ਹੈ ਕਿ ਇਕੱਠ ਹੋਣ ਦੇ ਦੇਗੀ ਰਾਮਲੀਲਾ ਗਰਾਊਂਡ ਦੇ ਵਿੱਚ?
ਜੀ ਜੀ। ਪਰ ਕਿਹਾ ਤਾਂ ਕਿਹਾ ਤਾਂ ਇਹੀ ਜਾਂਦਾ ਕਿ ਸਾਨੂੰ ਦਿੱਲੀ ਜਾਣ ਦੇ ਤਰੀਕੇ ਤੋਂ ਇਤਰਾਜ਼ ਹੈ, ਦਿੱਲੀ ਜਾਣ ਤੋਂ ਇਤਰਾਜ਼ ਨਹੀਂ ਹੈ, ਜਗ੍ਹਾ ਵੀ ਦਿੱਤੀ ਗਈ ਹੈ ਪਰ
ਬਹੁਤ ਔਖਾ। ਦਿੱਲੀ ਦਿੱਲੀ ਜਾਣ ਦੇ ਤਰੀਕੇ ਬਹੁਤ ਨੇ, ਐਗਰੀ ਕਰਦੇ ਹਾਂ ਇਸ ਚੀਜ਼ ਦੇ ਨਾਲ, ਪਰ ਕੀ ਇਕੱਠ ਹੋਣ ਦੇਣਗੇ?
ਹੂੰ
ਪੰਜਾਬ ਦੇ ਵਿੱਚ ਹੋਣ ਦੇ ਦਿੱਤਾ। ਸੋ ਹੁਣ ਕਿਤੇ ਨਾ ਕਿਤੇ ਜਿਹੜੀਆਂ ਦੋ ਫਾੜ ਕਰੋ, ਡਿਵਾਈਡ ਐਂਡ ਰੂਲ ਦੀ ਤੁਸੀਂ ਸੁਣੀ ਹੋਏਗੀ।
ਜੀ ਜੀ
ਸੋ ਕਿਤੇ ਨਾ ਕਿਤੇ ਹੁਣ ਇਹ ਜਿਹੜੀ ਛਵੀ ਪਹਿਲਾਂ ਤੋਂ ਹੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੁਸੀਂ ਇਹ ਦੇਖੋ ਕਿ ਇੱਕ ਪ੍ਰੋਪੋਗੈਂਡਾ ਚਲਾਇਆ ਜਾਂਦਾ ਆ। ਹੁਣ ਤੁਸੀਂ ਵੱਡੇ ਵੱਡੇ ਨਿਊਜ਼ ਚੈਨਲਾਂ ਦੇ ਉੱਤੇ ਤੁਸੀਂ ਇਹ ਸੁਣ ਲਿਆ ਹੋਏਗਾ ਕਿ ਹਾਂ ਕਿਸਾਨਾਂ ਨੇ ਪੱਥਰ ਮਾਰੇ, ਕਿਸਾਨਾਂ ਨੇ ਇਹ ਕੀਤਾ, ਕਿਸਾਨ ਮੋਡੀਫਾਈ ਟਰੈਕਟਰ ਲੈ ਆਇਆ, ਉਹਨੂੰ ਮੋਡੀਫਾਈ ਟਰੈਕਟਰਾਂ ਨੂੰ ਜਿਹੜਾ ਆ ਟੈਂਕਰ ਤੱਕ ਕਹਿ ਦਿੱਤਾ ਗਿਆ ਕਿ ਭਾਈ ਟੈਂਕਰ ਤੇ ਕਿਆ ਟਰੈਕਟਰ ਕਿਆ ਨਿਊਜ਼ ਐਂਕਰਾਂ ਨੇ ਦੇਖੇ ਨਹੀਂ ਸੀਗੇ?
ਜੀ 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 ਜੀ।
ਜਿਹੜਾ ਉਹਨਾਂ ਨੂੰ ਟੈਂਕਰ ਤੇ ਟਰੈਕਟਰਾਂ ਦੇ ਵਿੱਚ ਫਰਕ ਨਹੀਂ ਸਮਝ ਆਇਆ। ਪਹਿਲੀ ਗੱਲ, ਟੈਂਕਰ ਦੇ ਅੱਗੇ ਐਡੀ ਲੰਬੀ ਨਾਲੀ ਲੱਗੀ ਹੁੰਦੀ ਹੈ ਜਿਹਦੇ ਵਿੱਚੋਂ ਐਡਾ ਪੰਜ ਛੇ ਫੁੱਟ ਦਾ ਗੋਲਾ ਨਿਕਲ ਕੇ ਜਾਂਦਾ ਹੁੰਦਾ, ਤੇ ਟਰੈਕਟਰ ਕਿਹੜਾ ਗੋਲਾ ਸੁੱਟ ਰਿਹਾ ਸੀ?
ਜੀ। ਜੀ।
ਟਰੈਕਟਰ ਦੇ ਮੋਹਰੇ ਵੀ ਨਲੀ ਲੱਗੀ ਹੁੰਦੀ ਆ, ਪਰ ਉਹ ਸਿੱਧੀ ਖੜੀ ਹੁੰਦੀ, ਉਹ ਚੋਂ ਧੂੰਆਂ ਹੀ ਨਿਕਲ ਰਿਹਾ ਹੁੰਦਾ ਜਿਹਨੂੰ ਸਲੈਂਸਰ ਕਹਿੰਦੇ ਨੇ।
ਹੂੰ ਜੀ ਜੀ।
ਠੀਕ ਹੈ ਜੀ। ਤੇ ਟਰੈਕਟਰ ਦੇ ਵਿੱਚ ਜਿਹੜੇ ਆ ਟਾਇਰ ਲੱਗੇ ਹੁੰਦੇ ਨੇ ਰਬੜ ਦੇ, ਤੇ ਟੈਂਕਰ ਦੇ ਵਿੱਚ ਲੋਹੇ ਦੀ ਬੈਲਟ ਲੱਗੀ ਹੁੰਦੀ ਆ, ਜਦੋਂ ਕਿੱਲਾਂ ਦਾ ਕੋਈ ਅਸਰ ਨਹੀਂ ਹੁੰਦਾ ਤੇ ਟਰੈਕਟਰ ਨੂੰ ਹੁੰਦਾ।
ਹੂੰ ਜੀ। ਹੂੰ ਜੀ।
ਸੋ ਇਹਨਾਂ ਨੂੰ ਜਿਹੜੀਆਂ ਪੋਕਲੇਨ ਮਸ਼ੀਨਾਂ ਨੇ ਉਹ ਪਤਾ ਨਹੀਂ ਕੀ ਦਿਖੀ ਜਾਂਦੀਆਂ।
ਹੂੰ
ਸੋ ਇੱਕ ਸਟੇਟ ਦੇ ਵਿੱਚ ਉਹੀ ਬੁਲਡੋਜ਼ਰ ਜਦੋਂ ਜਾ ਕੇ ਲੋਕਾਂ ਦੇ ਘਰ ਢਾਂਦੇ ਆ ਤਾਂ ਉੱਥੇ ਦੇ ਮੁੱਖ ਮੰਤਰੀ ਨੂੰ ਬੁਲਡੋਜ਼ਰ ਬਾਬਾ ਕਹਿਣ ਲੱਗ ਪੈਂਦੇ ਆ, ਤੇ ਕਿਸਾਨਾਂ ਦੇ ਬੁਲਡੋਜ਼ਰ ਇਹਨਾਂ ਨੂੰ ਪਤਾ ਨਹੀਂ ਕਿਹੜੀਆਂ ਟੈਂਕ ਤੇ ਟਰਾਲੇ ਦੇਖ ਰਹੇ ਸੀਗੇ ਕਿ ਜਿਹੜਾ ਜਾਣਗੇ ਤੇ ਜਾ ਕੇ ਉੱਥੇ ਰਾਕਟ ਲਾਂਚ ਕਰ ਦੇਣਗੇ।
ਹੂੰ ਜੀ ਜੀ। ਹੂੰ
ਸੋ ਉੱਥੋਂ ਇੱਕ ਛਵੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ।
ਹੂੰ
ਇੱਕੀ ਫਰਵਰੀ ਨੂੰ ਜੋ ਕੁਝ ਵੀ ਹੋਇਆ ਮੀਡੀਆ ਨੇ ਦਿਖਾਇਆ, ਇੱਕ ਪੱਖ ਦਿਖਾਇਆ ਕਿ ਹਾਂ ਐਨਕਾਂ ਲਾ ਕੇ ਬੈਠੇ ਨੇ ਸਵੀਮਿੰਗ ਵਾਲੀਆਂ, ਇੱਕ ਇੱਕ ਹਜ਼ਾਰ ਦੀਆਂ ਐਨਕਾਂ ਨੇ, ਦੋ ਲੱਖ ਦਾ ਇਕੱਠ ਹੈ, ਸਾਰਿਆਂ ਕੋਲ ਐਨਕਾਂ ਨੇ, ਇੰਨੀ ਫੰਡਿੰਗ ਕਿੱਥੋਂ ਆਈ ਕਿੱਥੋਂ ਨਹੀਂ ਆਈ।
ਹੂੰ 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 ਹੂੰ
ਆਪਾਂ ਉਹ ਵੀ ਤਸਵੀਰਾਂ ਦਿਖਾਈਆਂ ਸੀਗੀਆਂ ਕਿ ਬਾਬੇ ਜਿਹੜਾ ਨੇ ਉਹ ਅੱਖਾਂ ਤੋਂ ਵਿੱਚੋਂ ਕੰਟੀਨਿਊ ਪਾਣੀ ਨਿਕਲ ਰਿਹਾ ਹੈ, ਹਨਾ, ਕੋਲਗੇਟ ਲਾ ਕੇ, ਮਿੱਟੀ ਲਾ ਕੇ, ਗਾਰਾ ਜਿਹੜਾ ਉੱਥੇ ਉਹੀ ਮੂੰਹ ਤੇ ਲਾ ਕੇ ਅਗਲੇ ਆਪਣਾ ਆਪਣਾ ਬਚਾਅ ਕਰ ਰਹੇ ਨੇ।
ਹੂੰ ਹੂੰ ਹੂੰ
ਪੰਜਾਬੀ ਨੇ ਜੁਗਾੜ ਆਉਂਦੇ ਨੇ, ਮਿੱਟੀ ਦੇ ਜਾਏ ਆ ਤੇ ਮਿੱਟੀ ਦੇ ਸਾਨੂੰ ਫਾਇਦੇ ਲੈਣੇ ਆਉਂਦੇ ਨੇ ਚੰਗੀ ਤਰੀਕੇ ਨਾਲ।
ਜੀ। ਬਿਲਕੁਲ ਜੀ, ਬਿਲਕੁਲ।
ਪਰ ਉੱਥੇ ਆ ਕੇ ਕਿ ਇੱਕ ਪ੍ਰੋਪੋਗੰਡਾ ਜੋ ਸੈੱਟ ਕੀਤਾ ਗਿਆ, ਸਾਰੇ ਦਿੱਲੀ ਦੇ ਦਿਮਾਗ ਦੇ ਵਿੱਚ, ਦੇਸ਼ ਦੇ ਬਾਕੀ ਹਿੱਸਿਆਂ ਦੇ ਦਿਮਾਗ ਦੇ ਵਿੱਚ ਇਹ ਗੱਲ ਬਿਠਾਤੀ ਗਈ ਕਿ ਕਿਸਾਨਾਂ ਕੋਲ ਐਡੇ ਖਤਰਨਾਕ ਆਧੁਨਿਕ ਟਰੈਕਟਰ ਨੇ, ਮੋਡੀਫਾਈਡ ਟੈਂਕਰ ਬਣਾ ਲਏ ਇਹਨਾਂ ਨੇ, ਇਹ ਪੰਜਾਬ ਦੇ ਵਿੱਚ ਇਹ ਚੀਜ਼ ਕਰ ਰਹੇ ਨੇ ਤੇ ਦਿੱਲੀ ਆ ਕੇ ਕਰਨਾ ਕੀ ਚਾਹੁੰਦੇ ਨੇ।
ਹੂੰ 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 ਜੀ।
ਤੇ ਉਹੀ ਚੀਜ਼ ਹੁਣ ਇੱਥੇ ਪ੍ਰੋਪੋਗੰਡੇ ਨੂੰ ਇਸਤੇਮਾਲ ਕੀਤਾ ਜਾ ਰਿਹਾ। ਇੱਕੀ ਤਰੀਕ ਦੀ ਘਟਨਾ ਦੇ ਵਿੱਚ ਅੱਜ ਵੀ ਚੈਲੰਜ ਨਾਲ ਕਹਿ ਰਿਹਾ, ਨੈਸ਼ਨਲ ਚੈਨਲ ਕੋਈ ਖੋਲ ਕੇ ਦੇਖ ਲਓ, ਕਿਸੇ ਵੀ ਇੱਕ ਚੈਨਲ ਨੇ ਸ਼ੁਭਕਰਨ ਦੀ ਮੌਤ ਦਾ ਜ਼ਿਕਰ ਕੀਤਾ ਹੋਵੇ, ਬਾਕੀ ਸਾਰਾ ਜ਼ਿਕਰ ਕੀਤਾ।
ਹੂੰ ਜੀ।
ਟਰੈਕਟਰ ਆ ਗਏ, ਟਰਾਲੀਆਂ ਆ ਗਈਆਂ, ਆਪਣਾ ਪੋਕਲੇਨ ਮਸ਼ੀਨਾਂ ਆ ਗਈਆਂ, ਜੇਸੀਬੀ ਆ ਗਈਆਂ, ਮੁੰਡਿਆਂ ਨੇ ਜਿਹੜਾ ਨੇ ਆਰਮਰ ਪਾ ਲਏ ਨੇ, ਹਨਾ, ਐਨਕਾਂ ਲਾ ਲਈਆਂ, ਮਾਸਕ ਲਾ ਲਏ ਨੇ, ਉਹ ਜਿਹੜੇ ਐਂਟੀ ਗੈਸ ਵਾਲੇ ਹੁੰਦੇ ਨੇ, ਤੇ ਸ਼ੀਲਡਾਂ ਬਣਾ ਲਈਆਂ, ਇਹ ਕਰ ਲਿਆ ਉਹ ਕਰ ਲਿਆ, ਇੰਨੀਆਂ ਗੋਲੀਆਂ ਲੈ ਲਈਆਂ, ਹਨਾ, ਅੱਖਾਂ 'ਚ ਪਾਉਣ ਵਾਲੀਆਂ ਹਾਈਟੈਕ ਉਹ ਨੇ ਦਵਾਈਆਂ ਨੇ, ਡ੍ਰੌਪਸ ਨੇ, ਤਾਂ ਕਿ ਅਸਰ ਨਾ ਹੋਵੇ, ਨੂਣ ਹੈ ਇਹਨਾਂ ਕੋਲ, ਚੱਟ ਲੈਂਦੇ ਨੇ।
ਜੀ। ਜੀ। ਹੂੰ ਜੀ। ਜੀ। ਜੀ।
ਕਿਸੇ ਨੇ ਇਹ ਨਹੀਂ ਦਿਖਾਇਆ ਕਿ ਉੱਥੇ ਸਾਡਾ ਇੱਕ ਪੁੱਤ ਜਿਹੜਾ ਹੈ ਪੰਜਾਬ ਦਾ ਉਹ ਵੀ ਸ਼ਹੀਦ ਹੋਇਆ, ਉਹਦਾ ਜ਼ਿਕਰ ਤਾਂ ਕਿਤੇ ਵੀ ਨਹੀਂ ਸੀਗਾ।
ਹੂੰ
ਸੋ ਹੁਣ ਜਿਹੜੀਆਂ ਉਹ ਮੰਗਾਂ ਨੂੰ ਲੈ ਕੇ ਇੱਕ ਵੱਖਵਾਦੀ ਦਿਖਾਇਆ ਜਾ ਰਿਹਾ ਪੰਜਾਬ ਦੇ ਕਿਸਾਨ ਨੂੰ, ਸੋ ਉਹ ਮੁੱਦਾ ਇੱਕ ਵਾਰੀ ਫਿਰ ਤੋਂ ਫਤੂਲ ਜਿਹੜਾ ਉਹ ਫੜ ਜਾਏਗਾ, ਕਿਉਂਕਿ ਬਾਕੀ ਪਾਸੇ ਦੇ ਕਿਸਾਨ, ਹੁਣ ਮੈਂ ਤੁਹਾਨੂੰ ਇਹ ਜਿਹੜੇ ਤੁਹਾਨੂੰ ਸਟੇਟਸ ਦੇ ਨਾਮ ਦਿੱਤੇ ਆ, ਇਹਦੇ ਵੀ ਦੋ ਪਹਿਲੂ ਨੇ।
ਜੀ। ਹੂੰ ਹੂੰ
ਇਹਦੇ ਵਿੱਚੋਂ ਮੋਸਟਲੀ ਸਟੇਟਸ ਉਹ ਨੇ ਜਿਨ੍ਹਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਸੋ ਉੱਥੇ ਵੀ ਇਹ ਕਹਿ ਸਕਦੇ ਨੇ ਕਿ ਡਬਲ ਇੰਜਨ ਚੱਲ ਗਿਆ। ਹੁਣ ਤੁਸੀਂ ਹਰਿਆਣੇ ਦੇ ਵਿੱਚ ਦੇਖ ਲਓ, ਚੌਦਾਂ ਫਸਲਾਂ ਦੇ ਐਮਐਸਪੀ ਜਿਹੜਾ ਆ ਉਹ ਹਰਿਆਣੇ ਦੀ ਸਰਕਾਰ ਦੇ ਰਹੀ ਹੈ, ਤੇ ਪੰਜਾਬ ਦੀ ਸਰਕਾਰ ਆ ਕੇ ਇਹ ਕਹਿ ਦਿੰਦੀ ਹੈ ਜੀ ਸਾਡੇ ਤਾਂ ਆਰਡੀਐਫ ਦੇ ਪੈਸੇ ਹੀ ਨਹੀਂ ਕੇਂਦਰ ਨੇ ਦਿੱਤੇ ਤੇ ਅਸੀਂ ਆਪਣੇ ਵੱਲੋਂ ਉਹ ਵੀ ਆਪਣੇ ਪੱਲਿਓਂ ਲਾ ਰਹੇ ਹਾਂ, ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ ਅਸੀਂ ਆਪਣੇ ਪੱਲਿਓਂ ਲਾ ਰਹੇ ਹਾਂ, ਤੇ ਹੁਣ ਸਾਨੂੰ ਸਰਕਾਰ ਪਿੱਛੋਂ ਕੁਝ ਦਿੰਦੀ ਨਹੀਂ, ਕਰਜ਼ਾ ਸਾਤੇ ਵਾਧੂ ਚੜਿਆ ਹੋਇਆ, ਅਸੀਂ ਤਾਂ ਜਿਹੜੀਆਂ ਸੁਗਾਤਾਂ ਨੇ ਉਹ ਲੋਕਾਂ ਨੂੰ ਦੇਣਾ ਚਾਹੁੰਦੇ ਪਰ ਦੇ ਨਹੀਂ ਪਾ ਰਹੇ।
ਹੂੰ ਹੂੰ ਹੂੰ
ਸੋ ਉੱਥੇ ਵੀ ਜਿਹੜਾ ਆ ਪੰਜਾਬ ਦੇ ਕਿਸਾਨ ਨੂੰ ਇੱਕ ਇੱਦਾਂ ਦਿਖਾਇਆ ਜਾਏਗਾ ਕਿ ਅਸੀਂ ਤਾਂ ਪ੍ਰਸਤਾਵ ਦੇ ਰਹੇ ਹਾਂ, ਅਸੀਂ ਇਹਨਾਂ ਨੂੰ ਰਲਾਉਣਾ ਚਾਹੁੰਦੇ ਹਾਂ, ਇਹ ਸਾਡੇ ਨਾਲ ਰਲਣਾ ਨਹੀਂ ਚਾਹੁੰਦੇ, ਇਹ ਸਾਡੇ ਪ੍ਰਸਤਾਵ ਨਹੀਂ ਮੰਨ ਰਹੇ। ਸੋ ਇਹ ਮਸਲਾ ਜਿਹੜਾ ਆ ਉਹ ਇੱਕ ਤਰਫਾ ਬਣਾ ਕੇ ਜਿਹੜਾ ਆ ਉਹ ਦਿਖਾਇਆ ਜਾਣਾ ਹੈ।
ਜੀ
ਉਹ ਅੱਗੇ ਵੀ ਉਸੇ ਚੀਜ਼ ਨੂੰ ਜਿਹੜਾ ਕੰਟੀਨਿਊ ਇਸ ਤਰੀਕੇ ਨਾਲ ਕੀਤਾ ਜਾ ਰਿਹਾ ਹੈ।
ਜੀ ਬਹੁਤ ਬਹੁਤ ਧੰਨਵਾਦ ਵਿਵੇਕ ਜੀ ਇੰਨੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਧੰਨਵਾਦ ਜੀ।
ਤੇ ਇਹ ਸਨ ਵਿਵੇਕ ਕੁਮਾਰ, ਜਿਨ੍ਹਾਂ ਨੇ ਐਮਐਸਪੀ ਜਿਹੜੀਆਂ ਫਸਲਾਂ ਦੇ ਉੱਤੇ ਐਮਐਸਪੀ ਮਿਲ ਰਹੀ ਹੈ, ਇਹਨਾਂ ਨੂੰ ਲੈ ਕੇ ਬੜੀ ਡੂੰਘੀ ਵਿਚਾਰ ਜਿਹੜੀ ਹੈ ਰੱਖੀ ਹੈ ਕਿ ਕਿਵੇਂ ਬਾਕੀ ਸਟੇਟਾਂ ਦੇ ਨਜ਼ਰ ਦੇ ਵਿੱਚ ਪੰਜਾਬ ਨੂੰ ਇੱਕ ਅਲੱਗ ਦਿਖਾਇਆ ਜਾਵੇਗਾ ਕਿ ਇਹਨਾਂ ਨੂੰ ਹੀ ਤੰਗੀ ਹੈ, ਇਹਨਾਂ ਨੂੰ ਹੀ ਪ੍ਰੋਬਲਮ ਹੈ ਇਹਨਾਂ, ਕਿਉਂਕਿ ਹੁਣ ਐਮਐਸਪੀ ਦੀਆਂ ਉਹਨਾਂ ਉਹਨਾਂ ਫਸਲਾਂ ਦੇ ਉੱਤੇ ਐਮਐਸਪੀ ਦੇਣ ਜਾ ਰਹੀ ਹੈ ਕੇਂਦਰ ਸਰਕਾਰ ਜਿਹੜੀਆਂ ਜਿਨ੍ਹਾਂ ਦੀ ਪੈਦਾਵਾਰ ਪੰਜਾਬ ਦੇ ਵਿੱਚ ਹੁੰਦੀ ਨਹੀਂ ਹੈ। ਪਰ ਹੁਣ ਕਿਸਾਨ ਜਥੇਬੰਦੀਆਂ ਵੱਲੋਂ ਚੌਦਾਂ ਤਰੀਕ ਦੀ ਮਹਾਪੰਚਾਇਤ ਦੀ ਕਾਲ ਵੀ ਹੈ ਕਿ ਸਰਕਾਰ ਉਹਨਾਂ ਨੂੰ ਦਿੱਲੀ ਪਹੁੰਚਣ ਦਿੰਦੀ ਹੈ ਜਾਂ ਨਹੀਂ, ਜਾਂ ਕੀ ਇਸ ਐਮਐਸਪੀ ਵਾਲੀ ਗਰੰਟੀ ਜਾਂ ਇਸ ਪ੍ਰਸਤਾਵ ਨੂੰ ਹੁਣ ਫਿਰ ਕਿਸਾਨ ਜਥੇਬੰਦੀਆਂ ਮਨਜ਼ੂਰ ਕਰਦੀਆਂ ਨੇ ਜਾਂ ਨਹੀਂ, ਆਉਣ ਵਾਲੇ ਦਿਨਾਂ 'ਚ ਵੇਖਣਾ ਹੋਵੇਗਾ। ਕਿਵੇਂ ਦਾ ਲੱਗਿਆ ਤੁਹਾਨੂੰ ਇਹ ਪ੍ਰੋਗਰਾਮ, ਆਪਣੀਆਂ ਟਿੱਪਣੀਆਂ ਜ਼ਰੂਰ ਸਾਂਝੀਆਂ ਕਰਨਾ। ਜੁੜੇ ਰਹੋ ਸਕਾਈ ਨਿਊਜ਼ ਪੰਜਾਬ ਦੇ ਨਾਲ।